ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਆਪਾਂ ਕਣਕ ਸੁਕਾ ਲਈ ਹੈਗੀ ਆ, ਮਤਲਬ ਸੁੱਕ ਗਈ ਹੈਗੀ ਆ, ਹਨਾ। ਤਿੰਨਾਂ ਦਿਨਾਂ ਬਾਅਦ ਇਹ ਸੁੱਕੀ ਹੈਗੀ ਹੈ। ਇਸ ਵਾਰੀ ਨਾ ਸਾਡੀ ਕਣਕ ਸਾਫ਼ ਬਹੁਤ ਹੈ, ਹਨਾ। ਇੱਕ ਵਾਰੀ ਸਾਡੀ ਕਣਕ 'ਚ ਨਾ ਬਹੁਤ ਰੋੜ ਸੀਗੇ, ਹਨਾ, ਬਹਿ ਬਹਿ ਕੇ ਰੋੜ ਚੁਗਣੇ ਪੈਂਦੇ ਹੁੰਦੇ ਸੀ। ਪਹਿਲਾਂ ਪੀਣ ਕਰਨੀ, ਮਤਲਬ ਧੋਣ ਨਾਲ ਤਾਂ ਜਾਂਦੇ ਹੀ ਨਹੀਂ ਸੀ, ਪੱਕੇ ਜਿਹੇ ਰੋੜ ਸੀਗੇ, ਹਨਾ। ਫਿਰ ਪੀਣ ਕਰਕੇ ਤੇ ਫਿਰ ਉਹ 'ਚੋਂ ਰੋੜ ਕੱਢਣੀ ਬੈਠ ਬੈਠ ਕੇ, ਹਨਾ। ਤੇ ਇਸ ਵਾਰ ਤਾਂ ਸਿੱਧਾ ਪੀਣ ਕਰ ਦੋ ਨਾ ਤਾਂ ਵੀ ਸਰ ਜਾਂਦਾ, ਪਰ ਇੱਥੇ ਅਸੀਂ ਪੀਣ ਕਿਉਂ ਨਹੀਂ ਕੀਤਾ ਇਸ ਵਾਰੀ, ਹਨਾ। ਇਸ ਵਾਰੀ ਅਸੀਂ ਧੋਤੀ ਹੈਗੀ ਹੈ, ਮਤਲਬ ਪਿਛਲੀ ਦੋ ਵਾਰੀ ਹੋ ਗਏ, ਅਸੀਂ ਦੋ ਵਾਰੀ ਧੋ ਲਈ ਹੈਗੀ। ਪਿਛਲਾ ਵੀ ਇੱਕ ਵਾਰੀ ਆਟਾ ਪਿਸਾਇਆ ਸੀ, ਉਦੋਂ ਵੀ ਧੋਤੀ ਸੀਗੀ। ਸਾਨੂੰ ਨਾ ਡਾਊਟ ਜਿਹਾ ਹੋ ਗਿਆ ਸੀਗਾ, ਜਿਵੇਂ ਇਹਦੇ 'ਚ ਸੁਸਰੀ ਪੈਂਦੀ ਜਾਂਦੀ ਹੈ ਨਾ, ਲੱਗਦੀ ਜਾਂਦੀ ਹੈ ਕਣਕ, ਤੇ ਇਸ ਕਰਕੇ ਅਸੀਂ ਧੋਤੀ ਸੀਗੀ। ਤੇ ਉਹਦੇ ਵਿੱਚ ਅਸੀਂ ਪਾਤੀਆਂ ਸੀ ਗੋਲੀਆਂ, ਤੇ ਉਹ ਗੋਲੀਆਂ ਦਾ ਵੀ ਹੁੰਦਾ ਹੈਗਾ ਵੀ ਜਿਵੇਂ ਇੱਕ ਪੀਣ ਇੱਕ ਮਹੀਨਾ ਚੱਲ ਜਾਂਦਾ ਹੈਗਾ, ਹਨਾ, ਤੇ ਦੋ ਮਹੀਨੇ ਸਾਨੂੰ ਇਹ ਸੀ ਚਲੋ ਗੋਲੀਆਂ ਦਾ ਅਸਰ ਜਿਹਾ ਹੁੰਦਾ, ਹਨਾ, ਵੀ ਕੀ ਵੈਸੇ ਛੱਟ ਕੇ ਪਿਸਾਣੀ ਆ। ਤੇ ਇਸ ਵਾਰੀ ਅਸੀਂ ਫਿਰ ਧੋ ਲਈ ਸੀ। ਹੁਣ ਅਸੀਂ ਸੋਚਿਆ ਸੀ ਅੱਗੇ ਤਾਂ ਧੁੰਦਾਂ ਪੈਣ ਲੱਗ ਜਾਣੀਆਂ, ਹਨਾ, ਫਿਰ ਸੁੱਕਦੀ ਜਾਣੀ ਚੰਗੀ ਤਰ੍ਹਾਂ। ਇੱਕ ਜਿਹੜਾ ਧੋਤਾ ਹੁੰਦਾ ਨਾ, ਉਹਦਾ ਬਹੁਤ ਫਰਕ ਹੁੰਦਾ ਆਟੇ ਦਾ। ਉਹ ਨਾ ਆਟਾ ਥੋੜ੍ਹਾ ਕਾਲਾਪਣ ਲੈ ਜਾਂਦਾ ਹੈਗਾ ਰੋਟੀ, ਮਤਲਬ ਆਟੇ ਦਾ ਤਾਂ ਨਹੀਂ ਪਤਾ ਲੱਗਦਾ, ਜਦੋਂ ਆਪਾਂ ਰੋਟੀ ਬਣਾਉਂਦੇ ਹਾਂ ਰੋਟੀ 'ਚ ਵਾਈਟ ਜਿਹਾ ਨਹੀਂ ਹੁੰਦਾ, ਉਹ ਕਾਲਾਪਨ ਜਿਹਾ ਆ ਜਾਂਦਾ ਹੈਗਾ, ਹਨਾ। ਕਹਿੰਦੇ ਹੋ ਹੀ ਜਾਂਦਾ ਉਹ 'ਚ ਨਮੀ ਨਾ, ਜਿੰਨੀ ਮਰਜ਼ੀ ਆਪਾਂ ਧੁੱਪ ਲਵਾ ਲਈਏ, ਸਰਦੀ ਤਾਂ ਖਾਸ ਕਰ ਉਹਦੇ 'ਚ ਨਮੀ ਰਹਿ ਜਾਂਦੀ ਜਦੋਂ ਆਪਾਂ ਧੋ ਲੈਂਦੇ ਹੈਗੇ ਹਾਂ ਕਣਕ ਨੂੰ, ਤੇ ਉਹ ਫਿਰ ਕਾਲੀ ਜਿਹੀ ਰੋਟੀ ਨਾ ਅੱਛੀ ਨਹੀਂ ਲੱਗਦੀ। ਥੋੜ੍ਹਾ ਟਾਈਮ ਰੱਖ ਲਓ ਨਾ, ਉਹ ਮਤਲਬ ਜ਼ਿਆਦਾ ਹੀ ਕਾਲੀ ਜਿਹੀ ਬਣ ਜਾਂਦੀ ਹੈਗੀ ਹੈ। ਤੁਸੀਂ ਵੀ ਦੇਖਿਓ ਇਹ ਧੋਤੇ ਆਟੇ ਦੀ, ਹੈ ਨਾ, ਸੋਰੀ ਧੋਤੀ ਹੋਈ ਕਣਕ ਦੀ ਹੈ ਜਿਹੜੀ। ਤੇ ਇੱਥੇ ਮੈਂ ਪਹਿਲਾਂ ਗੱਟੇ ਕੱਢੇ, ਹਨਾ। ਗੱਟੇ ਵੀ ਸਾਡੇ ਅਸੀਂ ਸਾਰੇ ਧਵਾ ਕੇ ਰੱਖੇ ਸੀ, ਗੱਟੇ ਬਹੁਤ ਟਾਈਮ ਦੇ ਪਏ ਹੋਏ ਸੀਗੇ ਸਾਡੇ ਕੋਲੇ। ਮਤਲਬ ਸਾਡਾ ਜਿਹੜਾ ਵਾਹਣ ਹੈਗਾ ਨਾ, ਉਹ ਪਿੰਡ ਹੈਗਾ, ਤੇ ਪਿੰਡੋਂ ਮਾਸੀ ਦੇ ਬੇਟਿਆਂ ਨੂੰ ਹੀ ਦਿੱਤਾ ਹੋਇਆ, ਮਤਲਬ ਜਿਹੜੇ ਮੇਰੇ ਜੇਠ ਲੱਗਦੇ ਹੈਗੇ ਆ, ਉਹ ਹੀ ਖੇਤੀ ਕਰਦੇ ਹੈਗੇ, ਤੇ ਉਹ ਸਾਨੂੰ ਕਣਕ ਸਿੱਟ ਜਾਂਦੇ ਹੈਗੇ ਆ। ਉਹ ਮਤਲਬ ਜਿਵੇਂ ਦਸ ਬਾਰਾਂ ਬੋਰੀਆਂ ਮਣ ਕਣਕ, ਪਤਾ ਨਹੀਂ ਕਿੰਨੀ ਲੈਣੀ ਹੈਗੀ, ਇੱਕ ਕੁਇੰਟਲ ਜਾਂ ਪਤਾ ਨਹੀਂ, ਮੈਨੂੰ ਇੰਨਾ ਆਈਡੀਆ ਨਹੀਂ ਹੈਗਾ ਕਿੰਨੇ ਮਣ ਲੈਣੀ ਹੈਗੀ ਆ ਕਣਕ। ਦਸ ਕੁ ਬੋਰੀਆਂ ਤਾਂ ਹੁੰਦੀਆਂ ਹੈਗੀਆਂ ਪੂਰੀਆਂ ਭਰੀਆਂ। ਉਹ ਤਿੰਨ ਚਾਰ ਸਾਲਾਂ ਦੇ ਗੱਟੇ ਜਿਹੜੇ ਮੰਮੀ ਸਾਂਭ ਸਾਂਭ ਬੈ ਰੱਖੀ ਬੈਠੇ ਸੀਗੇ, ਤੇ ਇਸ ਵਾਰੀ ਉਹ ਪੱਲੀਆਂ ਜਿਹੀਆਂ ਬਣਾ ਲਿਆਈ, ਹਨਾ। ਸਾਰੀਆਂ ਧਵਾਈਆਂ ਸੀ, ਪਹਿਲਾਂ ਧਵਾਏ ਗੱਟੇ, ਹਨਾ। ਤੇ ਇੱਥੇ ਮੈਂ ਗੱਟੇ ਭਰ ਕੇ ਰੱਖਦੀ ਸੀਗੀ, ਹੈ ਪੂਰੇ ਇੱਕ ਗੱਟੇ ਦੀ ਜਿਹੜੀ ਕਣਕ ਧੋਤੀ ਹੈ, ਪਰ ਮੇਰੀ ਨਾ ਬੈਕ ਪ੍ਰੋਬਲਮ ਕਰਕੇ ਮੈਂ ਹੌਲੀ ਹੌਲੀ ਲੱਗ ਗਈ ਸੀਗੀ ਇੱਥੇ ਪਾਉਣ। ਮੈਂ ਕਿਹਾ ਚਲੋ ਦੋ ਗੱਟਿਆਂ ਦੇ ਵਿੱਚ ਥੋੜ੍ਹੀ ਥੋੜ੍ਹੀ ਕਰਕੇ ਪਾ ਲੂੰਗੀ, ਫਿਰ ਹੌਲੀ ਹੌਲੀ ਨੀਚੇ ਲੈ ਜਾਂਗੇ, ਹਨਾ। ਮੰਨ ਲਓ ਵੀ ਜੇ ਪੰਜਾਹ ਕਿੱਲੋ ਕਣਕ ਹੀ ਧੋਤੀ ਹੋਈ ਤਾਂ ਪੱਚੀ ਪੱਚੀ ਦੇ ਹਿਸਾਬ ਨਾਲ ਮੈਂ ਪਾ ਲੈਣੀ ਹੈਗੀ ਹਾਫ ਹਾਫ ਕਰਕੇ, ਹਨਾ, ਅੰਦਾਜ਼ੇ ਜਿਹੇ ਦੇ ਨਾਲ। ਤੇ ਇਹ ਹੁਣ ਨਾ ਮੇਰੀ ਤਾਂ ਬੈਕ ਮੈਥੋਂ ਝੁਕਿਆ ਨਹੀਂ ਜਾਂਦਾ ਹੈਗਾ, ਤੇ ਮੈਨੂੰ ਇਹ ਵੀ ਪਾਉਣੀ ਬਹੁਤ ਮੁਸ਼ਕਲ ਲੱਗਦੀ ਸੀਗੀ, ਹਨਾ। ਤੇ ਇੱਕ ਮੈਂ ਲੈ ਕੇ ਨਹੀਂ ਆਈ, ਨਾ ਤਾਂ ਮੈਂ ਭਾਂਡਾ ਲੈ ਕੇ ਆਈ, ਹਨਾ, ਥੱਲਿਓਂ। ਦੇਖੋ ਵੀ ਮੈਨੂੰ ਡੱਬਾ ਡੋਂਗਾ ਜਾਂ ਵੱਡਾ ਸਾਰਾ ਲਿਆਉਣਾ ਚਾਹੀਦਾ ਸੀ ਜਿਹਦੇ ਨਾਲ ਮੈਂ ਪਾ ਲਵਾਂ, ਹਨਾ। ਇੱਥੇ ਹੀ ਮੈਂ ਇਕੱਠੀ ਕਰ ਕਰ ਪੱਲਿਆਂ ਜਿਹੀਆਂ ਦੇ ਨਾਲ ਤੇ ਪਾ ਰਹੀ ਹਾਂ, ਹਨਾ। ਤੇ ਇੰਨੀ ਮੇਰੇ 'ਚ ਹਿੰਮਤ ਨਹੀਂ ਮੈਂ ਦੁਬਾਰਾ ਥੱਲੇ ਜਾ ਵੜਾਂ, ਹਨਾ, ਲੈਣ। ਕਿੰਨਾ ਹੁੰਦਾ ਹੈਗਾ ਆਪਾਂ ਨੂੰ। ਮੈਨੂੰ ਇਹ ਸੀਗਾ ਵੀ ਚੱਲ ਮੈਂ ਲੈ ਕੇ ਜਾਊਂਗੀ। ਤੇ ਜਦੋਂ ਮੈਂ ਤੁਰੀ ਹੈ ਨਾ, ਉੱਥੋਂ ਚੜ੍ਹੀ ਹੈ ਨਾ ਕੋਠੇ ਤੇ, ਤੇ ਮੈਂ ਭੁੱਲ ਗਈ ਤੇ ਫਿਰ ਮੈਨੂੰ ਇੱਥੋਂ ਵੀ ਕੁਛ ਨਹੀਂ ਮਿਲਿਆ। ਅੱਗੇ ਤਾਂ ਕਈ ਵਾਰੀ ਡੱਬੇ ਜਿਹੇ ਜਿਵੇਂ ਗਮਲਿਆਂ 'ਚ ਪਾਣੀ ਪਾਉਂਦੇ ਨਾ, ਪਏ ਹੁੰਦੇ ਸੀਗੇ। ਹੁਣ ਮਿਸਤਰੀ ਲਾਇਆ ਕਰਕੇ ਨਾ ਸਾਰਾ ਕੁਛ ਚੱਕਤਾ ਸੀਗਾ ਇੱਥੋਂ, ਉਹ ਜੀ ਮੈਨੂੰ ਕੋਈ ਚੀਜ਼ ਨਹੀਂ ਮਿਲੀ ਤੇ ਮੈਂ ਹੱਥਾਂ ਨਾਲ ਹੀ ਵੇਖੋ ਮੈਂ ਮੈਨੇਜ ਕੀਤਾ ਹੈ ਨਾ। ਕਿੱਡੀ ਘੋਲ ਹੋ ਜਾਂਦੀ ਹੈ ਕਈ ਵਾਰੀ ਆਪਾਂ ਨੂੰ ਹੈ ਨਾ ਛੋਟੇ ਜਿਹੇ ਕੰਮ। ਇਸ ਤੋਂ ਬਾਅਦ ਹੈ ਨਾ ਮੈਨੂੰ ਪ੍ਰੋਬਲਮ ਆ ਗਈ ਵੀ ਮੈਂ ਬੰਨਣ ਵਾਸਤੇ ਕੁਛ ਨਹੀਂ ਲੈ ਕੇ ਆਈ ਸੀਗੀ ਹੈ ਨਾ। ਮੈਂ ਕਿਹਾ ਚਲੋ ਹੈ ਨਾ ਪਾ ਕੇ ਰੱਖਦੀ ਹਾਂ ਵੀ ਕੋਈ ਨਾ ਕੋਈ ਜੁਗਾੜ ਲੱਗ ਜੂ। ਅੱਗੇ ਦੱਸਦੀ ਹਾਂ ਵੀ ਮੈਂ ਕੀ ਜੁਗਾੜ ਲਾਇਆ ਸੀਗਾ ਫਿਰ ਹੈ ਨਾ। ਜਿਵੇਂ ਕਹਿੰਦੇ ਆ ਕਿ ਇੱਕ ਰਸਤਾ ਜਦੋਂ ਬੰਦ ਹੋ ਜਾਂਦਾ ਹੈਗਾ ਤਾਂ ਸਾਨੂੰ ਘਬਰਾਉਣਾ ਨਹੀਂ ਚਾਹੀਦਾ ਹੈ ਨਾ, ਤੇ ਹੋਰ ਰਸਤੇ ਜਿਹੜੇ ਪਰਮਾਤਮਾ ਆਪਣੇ ਆਪ ਖੋਲ੍ਹਦਾ। ਇਹ ਚਲੋ ਅੱਜ ਤਾਂ ਹੈ ਨਾ ਮੇਰੀ ਵੀ ਛੋਟੀ ਜਿਹੀ ਇਹ ਕੰਮ ਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ, ਪਰ ਇਹ ਲਾਈਫ ਦੇ ਵਿੱਚ ਵੀ ਇਵੇਂ ਹੁੰਦਾ ਹੈਗਾ ਹੈ ਨਾ। ਬਸ ਅੱਗੇ ਵਧਦੇ ਰਹਿਣਾ ਚਾਹੀਦਾ। ਜਿਵੇਂ ਕਿਸੇ ਨੇ ਕਿਹਾ ਨਾ, ਬਹੁਤ ਸੋਹਣਾ ਥੋਟ ਹੈ, ਮੈਂ ਬੜਾ ਉਹ 'ਤੇ ਫੋਲੋ ਕਰਦੀ ਹੁੰਦੀ ਹਾਂ ਵੀ ਜਿਵੇਂ ਧੁੰਦ ਦੇ ਵਿੱਚ ਤੁਸੀਂ ਤੁਹਾਨੂੰ ਘਬਰਾਉਣਾ ਨਹੀਂ ਚਾਹੀਦਾ ਹੈ ਨਾ, ਮਤਲਬ ਅਤੇ ਅੱਗੇ ਦੇ ਅੱਗੇ ਵਧਦੇ ਜਾਓ, ਤੁਹਾਨੂੰ ਹਰ ਕਦਮ 'ਤੇ ਮਤਲਬ ਥੋੜ੍ਹਾ ਥੋੜ੍ਹਾ ਚਾਨਣ ਦਿਖਦਾ ਰਹਿੰਦਾ ਅਤੇ ਤੁਸੀਂ ਆਪਦੀ ਮੰਜ਼ਿਲ 'ਤੇ ਆਰਾਮ ਨਾਲ ਪਹੁੰਚ ਸਕਦੇ ਹੈਗੇ ਆ। ਇੱਕ ਤਾਂ ਹੁੰਦਾ ਦਿਮਾਗ ਦੇ ਵਿੱਚ ਹੜਬੜੀ ਜਿਹੀ ਲੈ ਆਉਣੀ ਵੀ ਹਾਏ ਆਹ ਕੀ ਹੋ ਗਿਆ ਹੈ ਨਾ, ਅਤੇ ਉਹਦੇ ਨਾਲ ਤਾਂ ਜ਼ਿਆਦਾ ਹੋਰ ਵੀ ਜ਼ਿਆਦਾ ਜਿਹੜੀ ਸਿਚੁਏਸ਼ਨ ਖਰਾਬ ਹੋ ਜਾਂਦੀ ਹੈ। ਉਹੀ ਕੰਮ ਆਪਾਂ ਨੂੰ ਨਾ ਵੱਡਾ ਲੱਗਣ ਲੱਗ ਜਾਂਦਾ ਹੈ ਨਾ। ਪਹਿਲਾਂ ਮੈਨੂੰ ਵੀ ਲੱਗਦਾ ਸੀ ਵੀ ਹਾਏ ਆਹ ਕੰਮ ਤਾਂ ਮੈਂ ਨਾ ਕਣਕ ਵਾਲਾ ਵੀ, ਇੱਕ ਤਾਂ ਮੇਰੀ ਬੈਕ ਪ੍ਰੋਬਲਮ ਹੈ ਹੈ ਨਾ, ਵੀ ਕੋਠੇ ਤੋਂ ਜਾ ਕੇ ਪਾਉਂਗੀ, ਕਿਉਂਕਿ ਮੰਮੀ ਕਿਤੇ ਚਲੇ ਗਏ, ਨਹੀਂ ਮੰਮੀ ਨੇ ਆਪ ਹੀ ਕਰ ਲੈਣਾ ਸੀਗਾ ਇਹ ਕੰਮ। ਅਤੇ ਫਿਰ ਮੈਂ ਸੋਚਿਆ ਚਲੋ ਕੋਈ ਨਾ, ਹੌਲੀ ਹੌਲੀ ਲੱਗਦੀ ਹਾਂ ਜਾ ਕੇ ਹੈ ਨਾ। ਅਤੇ ਪਰ ਹੋ ਗਿਆ ਸੀਗਾ ਮੈਥੋਂ ਹੈ ਨਾ, ਕਿਉਂਕਿ ਅੱਗੇ ਤਾਂ ਮੈਂ ਇਹ ਨਾ ਬਹੁਤ ਈਜ਼ੀਲੀ ਕਰ ਦਿੰਦੀ ਹੁੰਦੀ ਸੀਗੀ ਜਦੋਂ ਮੇਰੀ ਢੂਹੀ ਨਹੀਂ ਦੁਖਦੀ ਹੁੰਦੀ ਸੀਗੀ। ਹੁਣ ਤਾਂ ਮੈਨੂੰ ਸਵੇਰੇ ਸਵੇਰੇ ਗੋਡੇ ਹੋਣ 'ਚ ਵੀ ਇੰਨੀ ਦਿੱਕਤ ਆਉਂਦੀ ਹੈ ਨਾ, ਪੀੜ ਪੈਂਦੀ ਹੈ ਮੇਰੀ ਬੈਕ ਦੇ ਵਿੱਚ। ਇਹ ਹੋਇਆ ਮੇਰੇ ਸਜੇਰੀਅਨ ਤੋਂ ਬਾਅਦ ਹੈ ਹੈ ਨਾ। ਅਤੇ ਇਸ ਤੋਂ ਬਾਅਦ ਇੱਥੇ ਤਕਰੀਬਨ ਮੈਂ ਕੰਪਲੀਟ ਕਰ ਲਿਆ ਸੀਗਾ। ਅਤੇ ਇੱਧਰ ਸਾਡੇ ਬਣੇ ਹੈਗੇ ਆ ਵਾਸ਼ਰੂਮ, ਅਤੇ ਵਾਸ਼ਰੂਮ ਅਸੀਂ ਮਤਲਬ ਉੱਪਰਲੇ ਯੂਜ਼ ਘੱਟ ਕਰਦੇ ਹਾਂ। ਵਾਸ਼ਰੂਮ ਅਤੇ ਫਲੱਸ਼ ਦੋਨੋਂ ਹੀ ਬਣੇ ਹੋਏ ਹੈਗੇ, ਕਾਫੀ ਖੁੱਲ੍ਹੇ ਆ, ਅਤੇ ਇਹਨਾਂ ਦੇ ਵਿੱਚ ਅਸੀਂ ਸਮਾਨ ਹੀ ਰੱਖਦੇ ਹੈਗੇ ਆ ਬਚਿਆ ਖੁਚਿਆ ਹੈ ਨਾ। ਅਤੇ ਜੁਗਾੜ ਮੇਰਾ ਇਹ ਲੱਗ ਗਿਆ ਸੀ ਅਤੇ ਵੀ ਮੈਨੂੰ ਨਾ ਇੱਥੇ ਸੂਤ ਦਾ ਪਿੰਨਾ ਮਿਲ ਗਿਆ ਸੀ ਹੈ ਨਾ। ਇਹ ਮੰਜਿਆਂ ਵਾਲਾ ਸੂਤ ਹੈ ਇਹ, ਜਿਹਦੇ ਨਾਲ ਆਪਾਂ ਮੰਜੇ ਬੁਣਦੇ ਹੈਗੇ ਆ। ਅਤੇ ਫਿਰ ਮੈਨੂੰ ਦਿੱਕਤ ਇਹ ਹੁੰਦੀ ਸੀ ਵੀ ਕੱਟਾਂ ਕਾਹਦੇ ਨਾਲ ਹੈ ਨਾ। ਅਤੇ ਮੈਂ ਦੋ ਤਿੰਨ ਤਰੀਕਿਆਂ ਨਾਲ ਟਰਾਈ ਕੀਤਾ, ਪਰ ਮੈਂ ਮੰਜੇ ਦੀ ਬਾਹੀ ਨਾਲ ਲਾ ਕੇ ਨਾ ਇਹਨੂੰ ਅਤੇ ਇਹਨੂੰ ਮੈਂ ਕੱਟ ਲਿਆ ਹੌਲੀ ਹੌਲੀ ਹੈ ਨਾ। ਅਤੇ ਦੋ ਪੀਸ ਜਿਹੜੇ ਆਪਣੇ ਬਣ ਗਏ ਸੀਗੇ ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਕੇ ਇੱਥੇ ਰੱਖਤਾ ਸੀਗਾ ਹੈ ਨਾ। ਬਸ ਉਹੀ ਹੈ, ਥੋੜ੍ਹਾ ਜਿਹਾ ਐਫਰਟ ਦੇ ਵਿੱਚ ਜ਼ਿਆਦਾ ਟਾਈਮ ਲੱਗ ਜਾਂਦਾ ਹੈਗਾ, ਪਰ ਰਿਜ਼ਲਟ ਤਾਂ ਐਫਰਟ ਵਾਲਾ ਵੀ ਆ ਹੀ ਜਾਂਦਾ ਹੁੰਦਾ ਕਈ ਵਾਰੀ ਹੈ ਨਾ। ਵੀ ਕੋਸ਼ਿਸ਼ ਕਰਦੇ ਰਹੋ ਅਤੇ ਕੋਸ਼ਿਸ਼ ਕਰਨੇ ਵਾਲੋਂ ਕੀ ਹਾਰ ਨਹੀਂ ਹੋਤੀ ਹੈ ਨਾ। ਚਲੋ ਕਿਸੇ ਵੀ ਕੰਮ ਦੇ ਵਿੱਚ ਹੈਗੀ ਆ ਹੈ ਨਾ, ਪਹਿਲੀ ਵਾਰ 'ਚ ਤਾਂ ਕੋਈ ਐਕਸਪਰਟ ਨਹੀਂ ਹੁੰਦਾ ਹੈ ਨਾ। ਜੇ ਆਪਾਂ ਹੈ ਨਾ, ਕਈ ਵਾਰ ਮੈਂ ਸੋਚਦੀ ਹਾਂ ਜੇ ਆਪਾਂ ਕਿਸੇ ਕੰਮ ਨੂੰ ਕਹੀਏ ਵੀ ਹਾਏ ਕਿੰਨਾ ਮੁਸ਼ਕਿਲ ਆ ਹੈ ਨਾ, ਵੀ ਜਾਂ ਇੰਨਾ ਜ਼ਿਆਦਾ ਮੈਂ ਕਿਵੇਂ ਕਰੂੰਗੀ, ਫਿਰ ਉਹ ਕੰਮ ਨਾ ਵੱਡਾ ਲੱਗਣ ਲੱਗ ਜਾਂਦਾ, ਭਾਰਾ ਲੱਗਣ ਲੱਗ ਜਾਂਦਾ ਹੈ ਨਾ। ਜੇ ਉਹੀ ਆਪਾਂ ਸੋਚਾਂਗੇ ਨਹੀਂ ਨਹੀਂ ਹੋ ਜਾਊਗਾ ਹੈ ਨਾ, ਤਾਂ ਉਹੀ ਕੰਮ ਹੈ ਜਿਹੜਾ ਜਲਦੀ ਹੋ ਜਾਂਦਾ। ਸੈਕਿੰਡ ਤਰੀਕਾ ਛੇਤੀ ਕਰਨ ਦਾ ਇਹ ਹੈ ਵੀ ਆਪਣੇ ਮਾਇੰਡ ਨੂੰ ਡਿਵਰਟ ਕਰਨਾ, ਵੀ ਜਦੋਂ ਆਪਾਂ ਕੰਮ ਕਰੀ ਜਾਂਦੇ ਹਾਂ ਹੈ ਨਾ, ਧਿਆਨ ਕਿਸੇ ਪਾਸੇ ਵੀ ਲਾ ਸਕਦੇ ਹਾਂ। ਸਿਆਣੇ ਲੋਕ ਆ ਜਿਹੜੇ ਉਹ ਤਾਂ ਹੈ ਨਾ ਵੀ ਪਰਮਾਤਮਾ ਵੱਲ ਹੀ ਲਾ ਲੈਂਦੇ ਆ, ਵੀ ਚਲੋ ਪਾਠ ਕਰਨ ਲੱਗ ਜਾਂਦੇ ਆ, ਜਾਂ ਕੋਈ ਪਰਮਾਤਮਾ ਦੀ ਕੋਈ ਹੈ ਨਾ ਵੀ ਸਾਖੀਆਂ ਵਗੈਰਾ ਹੁੰਦੀਆਂ ਜਿਵੇਂ ਆਪਣੀਆਂ ਪਹਿਲਾਂ ਵਾਲੀਆਂ ਗੱਲਾਂ ਹੈ ਨਾ ਗੁਰੂਆਂ ਦੀਆਂ, ਵੀ ਉਹ ਦਿਮਾਗ 'ਚ ਲੈ ਆਉਂਦੇ ਹੈਗੇ ਆ। ਪਰ ਆਪਣੇ ਵਰਗੇ ਕਿਤੇ ਹੋਰ ਹੀ ਹੈ ਨਾ ਘੋੜੇ ਦੌੜਾ ਲੈਂਦੇ ਆ ਵੀ ਚਲੋ ਫਿਰ ਵੀ ਕੰਮ ਛੇਤੀ ਹੋ ਜਾਂਦਾ ਜੇ ਆਪਾਂ ਕਿਤੇ ਧਿਆਨ ਹੋਰ ਲਾ ਲਈਏ।
ਤੇ ਕਈ ਵਾਰੀ ਹੁਣ ਤਾਂ ਇਹ ਹੈ ਵੀ ਥਰਡ ਮੈਥਡ ਇਹ ਹੈ ਟੈਕਨੋਲੋਜੀ ਦੇ ਹਿਸਾਬ ਨਾਲ ਵੀ ਜੇ ਤੁਹਾਨੂੰ ਲੱਗੇ ਵੀ ਹੈ ਨਾ ਵੀ ਕਿੰਨਾ ਕੰਮ ਪਿਆ ਕਰਨ ਵਾਲਾ, ਹਾਏ ਭਾਂਡੇ ਮਾਂਜਣ ਵਾਲੇ ਪਏ ਆ, ਉਹ ਕਰਨ ਵਾਲਾ ਪਿਆ ਹੈ ਨਾ, ਸਾਰੇ ਕੰਮ ਕਈ ਵਾਰੀ ਹੁੰਦੇ ਨਾ ਆਪਣੇ ਕੋਲ ਟਾਈਮ ਥੋੜ੍ਹਾ ਹੁੰਦਾ ਹੈਗਾ ਵੀ ਸਫਾਈਆਂ ਵੀ ਆ, ਭਾਂਡੇ ਵੀ ਆ ਹੈ ਨਾ, ਉਦੋਂ ਫਿਰ ਫੋਨ ਲਾ ਲਵੇ ਹੈ ਨਾ ਕਿਸੇ ਭੈਣ ਨੂੰ, ਕਿਸੇ ਸਹੇਲੀ ਨੂੰ, ਫਿਰ ਉਦੋਂ ਪਤਾ ਹੀ ਨਹੀਂ ਲੱਗਦਾ <laughs> ਵੀ ਇੱਕ ਪਾਸੇ ਫੋਨ ਲਾ ਲਵੇ ਇੱਕ ਕੰਨ ਨਾਲ ਅਤੇ ਹੱਥਾਂ ਨਾਲ ਕੰਮ ਕਰੀ ਜਾਵੇ ਹੈ ਨਾ, ਉਦੋਂ ਵੀ ਕੰਮ ਛੇਤੀ ਨਿਬੜ ਜਾਂਦਾ ਹੈਗਾ। ਇਹ ਤਰੀਕੇ ਹੈਗੇ ਵੀ ਕੰਮ ਨੂੰ ਛੇਤੀ ਕਰਨ ਦੇ ਹੈ ਨਾ। ਅਤੇ ਬਾਕੀ ਚਲੋ ਕੌਂਸਟ੍ਰੇਸ਼ਨ ਨਾਲ ਕੋਈ ਵੀ ਕੰਮ ਜਿਹੜਾ ਆਪਾਂ ਕਰਦੇ ਹੈਗੇ ਆ ਛੇਤੀ ਹੋ ਹੀ ਜਾਂਦਾ ਹੈਗਾ ਹੈ ਨਾ। ਇੱਥੇ ਮੈਂ ਇੱਕ ਲੈ ਲਿਆ ਸੀਗਾ ਆਹ ਰੰਗ ਲਾਉਣ ਵਾਲਾ ਨਹੀਂ ਹੁੰਦਾ, ਇਹਨੂੰ ਕੀ ਕਹਿੰਦੇ ਹੈਗੇ ਆ, ਮੈਨੂੰ ਨਾ ਉੱਦਣ ਤਾਂ ਯਾਦ ਸੀ ਜਿੱਦੇ ਉਹ ਰੰਗ ਵਾਲੇ ਲੱਗੇ ਸੀਗੇ, ਤਿੱਖਾ ਜਿਹਾ, ਬਸ ਮੈਂ ਉਹਦੇ ਨਾਲ ਕੱਟ, ਮੰਜੇ ਦੀ ਬਾਹੀ ਨਾਲ ਲਾ ਕੇ ਮੈਂ ਅਤੇ ਉਹਦੇ ਨਾਲ ਕੱਟਤਾ ਸੀਗਾ। ਅਤੇ ਇਹ ਫਿਰ ਮੈਨੂੰ ਦੋ ਪੀਸ ਆ ਜਿਹੜੇ ਮਿਲ ਗਏ ਸੀ ਬੰਨ੍ਹਣ ਵਾਸਤੇ। ਵੈਸੇ ਤਾਂ ਅਸੀਂ ਜਿਹੜੇ ਇਹ ਨਾ ਮੈਂ ਉਹ ਰੱਖ ਲੈਂਦੀ ਹੁੰਦੀ ਹਾਂ ਲੋਰਾਂ ਦੇ ਜਿਹੜੇ ਨਹੀਂ ਫੀਤੇ ਜਿਹੇ ਨਿਕਲਦੇ ਹੁੰਦੇ ਆ ਹੈ ਨਾ, ਉਹ ਬੱਚੇ ਲੋਰਾਂ ਵਾਲੇ ਯੂਜ਼ ਤਾਂ ਕਰਦੇ ਨਹੀਂ ਹੈਗੇ ਉਹ ਫੀਤੇ ਜਿਹੇ ਹੈ ਨਾ, ਕਈ ਵਾਰੀ ਉਹ ਹੁੱਡੀਆਂ ਦੇ ਵਿੱਚ ਵੀ ਲੱਗੇ ਹੁੰਦੇ ਹੈਗੇ ਆ, ਨਹੀਂ ਯੂਜ਼ ਕਰਦੇ ਹੈਗੇ, ਉਹ ਫਿਰ ਮੈਂ ਸਿੱਟਦੀ ਨਹੀਂ ਹੈਗੀ, ਉਹ ਵੀ ਰੱਖ ਲੈਂਦੀ ਹੁੰਦੀ ਹਾਂ। ਉਹ ਐਵੇਂ ਨਾ ਕਿਸੇ ਚੀਜ਼ ਨੂੰ ਬੰਨ੍ਹਣ ਬੁੰਨਣ ਦੇ ਕੰਮ ਆ ਜਾਂਦਾ, ਉਹ ਮੈਂ ਇਕੱਠੇ ਕਰ ਕਰਕੇ ਰੱਖੀ ਜਾਂਦੀ ਹੁੰਦੀ ਹਾਂ। ਅਤੇ ਅੱਗੇ ਮੇਰੇ ਨਾ ਡੈਡੀ ਕੀ ਕਰਦੇ ਹੁੰਦੇ ਸੀ ਵੀ ਕੋਈ ਵੀ ਧਾਗਾ, ਰੱਸੀ ਹੈ ਨਾ, ਵੀ ਅਸੀਂ ਖੇਤੀ ਕਰਦੇ ਸੀਗੇ ਉੱਥੇ, ਅਤੇ ਸਾਡੇ ਬਹੁਤ ਵੱਡਾ ਡਰੰਮ ਹੁੰਦਾ ਸੀ ਕਣਕ ਵਾਲਾ, ਉਹਦੇ ਹੈਂਗਰ ਬਣੇ ਹੁੰਦੇ ਆ ਨਾ, ਹੈਂਗਰ ਫੜਨ ਵਾਲੇ ਹੈ ਨਾ, ਦੋਨੇ ਪਾਸੇ, ਉਹਨਾਂ ਨਾਲ ਟੰਗ ਦਿੰਦੇ ਸੀ ਲਿਆ ਕੇ। ਮੈਂ ਕਹਿਣਾ ਵੀ ਡੈਡੀ ਇਹ ਕੀ ਤੁਸੀਂ ਟੰਗਦੇ ਰਹਿੰਦੇ? ਨਾ ਪੁੱਤਰ, ਡੈਡੀ ਨੇ ਕਹਿਣਾ ਕੰਮ ਆਉਣਗੀਆਂ, ਕੰਮ ਆਉਣਗੀਆਂ। ਵਾਕਈ ਇਹ ਚੀਜ਼ਾਂ ਕਦੇ ਨਾ ਕਦੇ ਸਾਡੇ ਕੰਮ ਆ ਹੀ ਜਾਂਦੀਆਂ ਹੈਗੀਆਂ ਹੈ ਨਾ। ਛੋਟੀ ਤੋਂ ਛੋਟੀ ਚੀਜ਼ ਹੈ ਜਿਹੜੀ ਉਹ ਨਹੀਂ ਸੁੱਟਦੇ ਸੀਗੇ। ਹਾਲਾਂਕਿ ਉਹਨਾਂ ਨੇ ਪਿੱਛੋਂ ਆ ਕੇ ਖੇਤੀ ਛੱਡਤੀ ਸੀਗੀ ਪਿਛਲੇ ਟਾਈਮ 'ਚ, ਅਤੇ ਬਹੁਤ ਸਾਰੀਆਂ ਚੀਜ਼ਾਂ ਪਿੱਛੋਂ ਨਿਕਲੀਆਂ ਉਹਨਾਂ ਦੀਆਂ ਹੈ ਨਾ। ਆਹ ਨਾੜੇ ਨੂੜੇ ਹੁੰਦੇ ਆ ਨਾ ਟਰੈਕਟਰ ਦੇ ਹੈ ਨਾ, ਹੁਣ ਵਾਲੇ ਬੱਚੇ ਤਾਂ ਜਾਣਦੇ ਹੀ ਨਹੀਂ ਹੋਣੇ ਹੈ ਨਾ ਉਹ ਚੀਜ਼ਾਂ ਨੂੰ, ਉਹ ਸਾਡੇ ਹਾਲੇ ਤੱਕ ਸੰਭਾਲੇ ਪਏ ਸੀਗੇ ਹੈ ਨਾ। ਅਤੇ ਪਹਿਲਾਂ ਮੇਰੀ ਮੰਮੀ ਨੇ ਜਿਵੇਂ ਖੱਡੀਆਂ ਖੁੱਡੀਆਂ ਬੁਣਦੀਆਂ ਸੀਗੀਆਂ ਹੈ ਨਾ, ਤਾਣੀਆਂ ਖੱਡੀਆਂ, ਅਤੇ ਮੇਰੀ ਮੰਮੀ ਨੇ ਨਾ ਲੋਹੇ ਦਾ ਰਸ਼ ਬਣਾਇਆ ਸੀਗਾ ਹੈ ਨਾ। ਰਛ ਜਿਹੜਾ ਹੁੰਦਾ ਮਤਲਬ ਖੱਡੀ 'ਚ ਕੰਮ ਆਉਂਦਾ ਖੇਸ ਬੁਣਨ ਦੇ ਹੈ ਨਾ, ਅਤੇ ਹੱਥੇ ਸੀਗੇ ਦਰੀਆਂ ਵਾਲੇ ਅਤੇ ਫੱਟੀ ਸੀ ਹੈ ਨਾ। ਉਹ ਚੀਜ਼ਾਂ ਨਾ ਸਾਡੇ ਬਹੁਤ ਟਾਈਮ ਤੱਕ ਪਿੱਛੋਂ ਤੱਕ ਪਈਆਂ ਰਹੀਆਂ, ਮਤਲਬ ਜਦੋਂ ਅਸੀਂ ਵੱਡੀਆਂ ਹੋ ਗਈਆਂ ਸੀਗੀਆਂ ਇਹ ਕੰਮ ਛੱਡਤਾ ਸੀਗਾ, ਅਤੇ ਉਦੋਂ ਵੀ ਸਾਡੇ ਉਹ ਚੀਜ਼ਾਂ ਨਿਕਲਦੀਆਂ ਸੀ। ਅਤੇ ਹੁਣ ਵੀ ਸਾਡੇ ਮੈਨੂੰ ਲੱਗਦਾ ਉਹ ਨਲਕੀਆਂ ਹੁੰਦੀਆਂ ਖੱਡੀ 'ਚ ਕੰਮ ਆਉਂਦੀਆਂ ਖੇਸ ਬੁਣਨ 'ਤੇ, ਨਲਕੀਆਂ ਹੁੰਦੀਆਂ ਨਾ ਲੋਹੇ ਦੀਆਂ ਪਾਈਪਾਂ ਜਿਹੀਆਂ ਹੁੰਦੀਆਂ ਇੱਕ, ਉਹਦੇ ਵਿੱਚ ਥਰੈਡ ਆ ਜਿਹੜਾ ਉਹ ਪਾਇਆ ਹੁੰਦਾ ਹੈ ਨਾ। ਅਤੇ ਉਹ ਸਾਡੇ ਹਾਲੇ ਵੀ ਮੇਰੇ ਖਿਆਲ 'ਚ ਉਹ ਸੰਦੂਕ ਦੇ ਵਿੱਚ ਕਿਤੇ ਨਾ ਕਿਤੇ ਪਈਆਂ ਹੋਣੀਆਂ, ਸਾਈਡ 'ਤੇ ਲੱਗੀਆਂ ਵੀਆਂ। ਅਤੇ ਇਹ ਚੀਜ਼ਾਂ ਆਪਾਂ ਨੂੰ ਮਿਲਦੀਆਂ ਰਹਿੰਦੀਆਂ। ਅਤੇ ਸਿਲਾਈਆਂ ਸਲੂਈਆਂ ਤਾਂ ਹਾਲੇ ਵੀ ਚਲੋ ਬੁਣ ਲੈਂਦੇ ਹੈਗੇ ਕਈ ਹੈ ਨਾ, ਅਤੇ ਉਹ ਚੀਜ਼ਾਂ ਕਰੋਸ਼ੀਏ ਸਿਲਾਈਆਂ ਤਾਂ ਹਾਲੇ ਵੀ ਆਪਾਂ ਨੂੰ ਮਿਲ ਜਾਂਦੀਆਂ ਹੈਗੀਆਂ, ਪਰ ਉਹ ਖੱਡੀਆਂ ਵਾਲੀਆਂ ਉਹ ਚੀਜ਼ਾਂ ਹੈ ਨਾ, ਦਰੀਆਂ ਵਾਲੇ ਇੰਸਟਰੂਮੈਂਟ ਕਹਿ ਲਓ ਜਾਂ ਉਹ ਡਿਵਾਈਸਸ ਹੀ ਕਹਿ ਲਓ ਅੱਜ ਦੇ ਹਿਸਾਬ ਨਾਲ ਹੈ ਨਾ, ਵੀ ਉਹ ਸਾਡੇ ਜਿਹੜੇ ਸੰਦ ਆ ਜਿਹੜੇ ਉਹ ਮਿਲਣੇ ਥੋੜ੍ਹੇ ਮੁਸ਼ਕਿਲ ਹੈ ਹੈ ਨਾ। ਫਿਰ ਪਤਾ ਨਹੀਂ ਉਹ ਰਸ਼ ਕਿਹਨੂੰ ਦੇ ਤਾ ਸੀ, ਬੜੀ ਰੀਝ ਨਾਲ ਮੇਰੀ ਮੰਮੀ ਨੇ ਬਣਾਇਆ ਉਹ, ਤਿਆਰ ਵੀ ਵਾਹਵਾ ਟਾਈਮ ਲੱਗ ਜਾਂਦਾ ਉਹ ਕਰਨ 'ਚ, ਲੋਹੇ ਦੀਆਂ ਹੁੰਦੀਆਂ ਉਹ, ਜਿਹੜੀ ਉਹਦੇ 'ਤੇ ਤਾਰਾਂ ਜਿਹੀਆਂ ਲੱਗੀਆਂ ਹੁੰਦੀਆਂ, ਬਹੁਤ ਟਾਈਮ ਲੱਗ ਗਿਆ ਸੀ ਉਹਨੂੰ ਬਣਾਉਣ ਦੇ ਵਿੱਚ, ਬੜੀ ਰੀਝ ਨਾਲ ਉਹਨਾਂ ਨੇ ਸੋਹਣਾ ਸੋਹਣਾ ਤਿਆਰ ਕਰਾਇਆ ਸੀਗਾ। ਫਿਰ ਇਸ ਤੋਂ ਬਾਅਦ ਖੱਡੀ ਬੰਦ ਕਰਤੀ ਸੀ।
ਲਓ ਜੀ, ਇੱਥੇ ਕੱਪੜੇ ਆਪਣੇ ਸੁੱਕ ਗਏ ਸੀ ਹਨਾ, ਅੱਜ ਧੁੱਪ ਵੀ ਵਾਹਵਾ ਸੀਗੀ ਤੇ ਕੱਪੜੇ ਕਾਫੀ ਸੀਗੇ। ਮੈਂ ਨਾ ਜੇ ਆਪ ਲਾਵਾਂ ਤੇ ਮੈਂ ਉੱਪਰੋਂ ਹੀ ਅੱਧੇ ਅੱਧੇ ਕਰ ਦਿੰਦੀ ਹੁੰਦੀ ਹੈਗੀ ਆ, ਮਤਲਬ ਜਿਵੇਂ ਮੇਰੀ ਜਠਾਣੀ ਦੇ ਹੁੰਦੇ ਹੈਗੇ ਆ, ਉਹਦੇ ਮੈਂ ਅਲੱਗ ਬੰਨ੍ਹ ਦਿੰਦੀ ਹੁੰਦੀ ਆ ਹਨਾ, ਤੇ ਬਾਕੀ ਕੱਪੜੇ ਜਿਵੇਂ ਮੇਰੇ ਹੋ ਗਏ ਹਨਾ, ਇਹਨਾਂ ਦੇ ਹੋ ਗਏ ਤੇ ਮੰਮੀ ਦੇ ਹੋ ਗਏ ਹਨਾ, ਤੇ ਮੇਰੇ ਬੇਟੇ ਦੇ ਹੋ ਗਏ, ਉਹ ਮੈਂ ਅਲੱਗ ਬੰਨ੍ਹਦੀ ਹਾਂ, ਕਿਉਂਕਿ ਜ਼ਿਆਦਾ ਹੋ ਜਾਂਦੇ ਹੈਗੇ ਆ ਤੇ ਫਿਰ ਜਦੋਂ ਹਨਾ ਜਾ ਕੇ ਰੱਖਦੇ ਹੈਗੇ ਆ ਤਾਂ ਅੱਡੋ ਅੱਡ ਕੱਢਣੇ ਹਨਾ ਬਹੁਤ ਔਖੇ ਹੋ ਜਾਂਦੇ। ਤੇ ਕਈ ਵਾਰ ਮੈਂ ਯੂਨੀਫਾਰਮ ਵਾਲਾ ਸਾਰਾ ਸਮਾਨ ਇੱਥੋਂ ਹੀ ਕੱਢ ਕੇ ਅਲੱਗ ਕਰ ਲੈਂਦੀ ਹਾਂ, ਉਹ ਜਿੱਥੇ ਪ੍ਰੈਸ ਕਰਨਾ ਹੈਗਾ ਹਨਾ ਉਸ ਬੈੱਡ ਦੇ ਉੱਤੇ ਰੱਖ ਲਈਦਾ ਤੇ ਇਹਦੇ ਨਾਲ ਸੌਖਾ ਹੋ ਜਾਂਦਾ ਹੈਗਾ। ਤੇ ਜੇ ਕੋਈ ਹੋਰ ਲਾਵੇ ਹਨਾ, ਮੰਮੀ ਲਾਉਣ, ਤੇ ਫਿਰ ਉਹ ਤਾਂ ਸਾਰੇ ਇਕੱਠੇ ਹੀ ਕਰ ਦਿੰਦੇ ਹੈਗੇ ਤੇ ਫਿਰ ਲੱਭਣੇ ਬਹੁਤ ਮੁਸ਼ਕਿਲ ਹੋ ਜਾਂਦੇ, ਕਿਉਂਕਿ ਸਰਦੀਆਂ 'ਚ ਨਾ ਦੇਖੋ ਕੋਟੀਆਂ ਹਨਾ, ਕੋਈ ਸਵੈਟਰ, ਕੋਈ ਸ਼ਾਲ ਹਨਾ, ਇਹਨਾਂ ਦਾ ਕਿੰਨਾ ਹੋ ਜਾਂਦਾ ਤੇ ਫਲੱਫੀ ਜੈਕਟਾਂ ਹਨਾ, ਤੇ ਵੇਖਣ 'ਚ ਐਂ ਲੱਗੂ ਵੀ ਇੰਨੇ ਜ਼ਿਆਦਾ ਕੱਪੜੇ ਆ ਹਨਾ, ਤੇ ਅਲੱਗ-ਅਲੱਗ ਜੇ ਰੱਖੇ ਹੋਣ ਤਾਂ ਪਤਾ ਨਹੀਂ ਲੱਗਦਾ। ਇੱਥੇ ਅੱਜ ਅਸੀਂ ਛੋਟੇ ਛੋਟੇ ਕੰਬਲ ਆ ਜਿਹੜੇ ਆਪਾਂ ਪਹਿਲਾਂ ਲੈਂਦੇ ਹੁੰਦੇ ਸੀਗੇ ਹਨਾ, ਤੇ ਉਹ ਅੱਜ ਮੈਂ ਸਾਰੇ ਧਵਾਤੇ ਸੀਗੇ, ਉਹ ਵੀ ਵੀ ਅਲੱਗ-ਅਲੱਗ ਕਰਕੇ ਚਲੋ ਉਹਨਾਂ ਨੂੰ ਹੁਣ ਸੰਭਾਲ ਦਾਂਗੇ ਹਨਾ, ਕਿਉਂਕਿ ਹੁਣ ਤਾਂ ਮੋਟੇ ਕੰਬਲ ਕੱਢਣੇ ਆ। ਦੇਖੋ ਵੀ ਇਹ ਹਨਾ ਤਿੰਨ ਚਾਰ ਵਾਰੀ ਆਪਾਂ ਨੂੰ ਕੱਢਣੇ ਪੈਂਦੇ ਹੈਗੇ। ਪਹਿਲਾਂ ਆਪਾਂ ਜਮਾਂ ਪਤਲੇ ਲੈਂਦੇ ਹੈਗੇ ਆ ਏਸੀ ਕੰਬਲ ਜੇ, ਫਿਰ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਮਤਲਬ ਉਹ ਲੈ ਲੈਂਦੇ ਹੈਗੇ ਆ ਹਨਾ, ਥੋੜ੍ਹੇ ਜਿਹੇ ਜ਼ਿਆਦਾ ਹੈਵੀ ਉਹਨਾਂ ਤੋਂ, ਤੇ ਫਿਰ ਇਸ ਤੋਂ ਬਾਅਦ ਵਾਲੇ ਤੇ ਮੈਨੂੰ ਤਾਂ ਫਿਰ ਪੂਰੇ ਫੁੱਲੀ ਹੈਵੀ ਹਨਾ, ਚਾਰ ਪ੍ਰਕਾਰ ਦੇ ਲਾਏ ਹੋਏ ਹੈਗੇ। ਕਈ ਤਾਂ ਬਾਅਦ ਚੋਂ ਰਜਾਈਆਂ ਹੀ ਕੱਢ ਲੈਂਦੇ, ਰਜਾਈਆਂ ਲਾਈਕ ਕਰਦੇ ਆ ਹਨਾ, ਬਾਹਲੀ ਧੁੱਪ ਆ ਜਾਂਦੀ ਹੈਗੀ, ਉਹ ਸੌਰੀ ਜਦੋਂ ਬਾਹਲੀਆਂ ਧੁੰਦਾਂ ਵਗੈਰਾ ਹੁੰਦੀਆਂ, ਠੰਡ ਹੁੰਦੀ ਹੈਗੀ ਆ। ਇਸੇ ਤਰ੍ਹਾਂ ਹੀ ਕੱਪੜੇ ਚੱਲਦੇ ਰਹਿੰਦੇ ਹੈਗੇ ਆ। ਪਹਿਲਾਂ ਆਪਾਂ ਨੋਰਮਲੀ ਜਿਹੜੇ ਸਟਿਚ ਕਰਵਾਉਂਦੇ ਹੈਗੇ ਆ ਉਹ ਮੋਟੇ ਪਾਏ ਹੁੰਦੇ ਆ, ਇਸ ਤੋਂ ਬਾਅਦ ਆਪਾਂ ਕੱਢਦੇ ਹੈਗੇ ਆ ਦੂਸਰੇ ਵੂਲਨ ਦੇ ਹਨਾ, ਤੇ ਫਿਰ ਦੇਖੋ ਜੈਕਟਾਂ ਫਲੱਫੀ ਕੱਢਦੇ ਆ, ਭਾਰੀਆਂ ਬਲੇਜ਼ਰਾਂ ਕੱਢਦੇ ਹੈਗੇ ਆ। ਬਸ ਨਾ ਹੀ ਚੱਲਦਾ ਰਹਿੰਦਾ ਪੂਰੀ ਸਰਦੀ ਦੇ ਵਿੱਚ। ਗਰਮੀ ਦੇ ਵਿੱਚ ਇੰਨਾ ਨਹੀਂ ਹੁੰਦਾ ਹੈਗਾ, ਕੇਰਾਂ ਆਪਾਂ ਮਾਰਚ 'ਚ ਸਿੰਥੈਟਿਕ ਜੇ ਪਾ ਲੈਂਦੇ ਹੈਗੇ ਆ, ਮਾਰਚ ਅਪ੍ਰੈਲ ਤੱਕ। ਇਸ ਤੋਂ ਬਾਅਦ ਆਪਣੀ ਇੱਕੋ ਜਿਹੀ ਚੱਲਦੀ ਆ ਹਮੇਸ਼ਾ ਪੂਰੀ ਗਰਮੀ ਤੱਕ ਹਨਾ। ਤੇ ਇੱਥੋਂ ਮੈਂ ਬੰਨ੍ਹ ਬੰਨ੍ਹ ਕੇ ਨਾ ਥੱਲੇ ਸਿੱਟ ਦਿੰਦੀ ਹਾਂ, ਥੱਲੇ ਪੋਚਾ ਪੋਚਾ ਲੱਗਾ ਹੁੰਦਾ, ਸਾਫ਼ ਹੁੰਦੀ ਹੈਗੀ ਆ ਫਰਸ਼। ਤੇ ਜੇ ਪੰਡਾਂ ਨੂੰ ਚੱਕ ਚੱਕ ਕੇ ਜੇ ਲਿਜਾਓ ਹਨਾ ਐਂ, ਤੇ ਫਿਰ ਥੋੜ੍ਹਾ ਔਖਾ ਹੋ ਜਾਂਦਾ ਪੌੜੀਆਂ 'ਚ। ਪਹਿਲਾਂ ਹੀ ਮੇਰੇ ਤਾਂ ਬਹੁਤ ਗੇੜੇ ਲੱਗ ਜਾਂਦੇ ਹੈਗੇ ਉੱਪਰ। ਕਈ ਵਾਰੀ ਇਹ ਬੈਠੇ ਹੁੰਦੇ ਨਾ ਤੇ ਇੱਕ ਇੱਕ ਚੀਜ਼ ਉੱਪਰ ਲਿਆ ਕੇ ਦੇਣੀ, ਕਦੇ ਫਰੂਟ ਕੱਟ ਕੇ ਲਿਆਉਣਾ, ਕਦੇ ਮੈਂ ਮਾਲਿਸ਼ ਕਰਦੀ ਇਹਨਾਂ ਦੀ ਹਨਾ, ਤੇਲ ਤੂਲ ਲੈ ਕੇ ਆਉਣਾ, ਵੀ ਕਿੰਨਾ ਕੁਛ ਹੋ ਜਾਂਦਾ ਹੈਗਾ ਉੱਪਰ, ਮੇਰੇ ਇੰਨੇ ਗੇੜੇ ਲੱਗ ਜਾਂਦੇ ਹੈਗੇ ਆ। ਤੇ ਇਹ ਮੈਨੂੰ ਹੱਸਣ ਲੱਗ ਜਾਂਦੇ ਆ ਵੀ ਚੱਲ ਪਤਲੀ ਹੋ ਜਾਏਗੀ। ਹੁਣ ਨਾ ਮੈਂ ਮੇਰੀ ਵਾਕ ਆ ਜਿਹੜੀ ਘੱਟ ਗਈ ਸੀ ਤੇ ਮੈਨੂੰ ਵੀ ਐਂ ਲੱਗਦਾ ਜਿਵੇਂ ਮੇਰਾ ਟਮੀ ਜਿਹਾ ਨਾ ਬਾਹਰ ਨਿਕਲਦਾ ਜਾਂਦਾ ਹੁੰਦਾ। ਹੋਰ ਬੋਡੀ ਤਾਂ ਨਹੀਂ ਮੈਨੂੰ ਕੋਈ ਇੰਨਾ ਫਰਕ ਲੱਗਾ, ਤੇ ਮੈਨੂੰ ਨਾ ਟਮੀ ਜਿਹੀ ਦਾ ਬਾਹਲਾ ਲੱਗ ਰਿਹਾ ਵੀ ਜਿਵੇਂ ਬਾਹਰ ਆ ਗਈ ਹੁੰਦੀ ਹੈਗੀ ਆ। ਬਾਕੀ ਇੱਕ ਦੋ ਮੈਨੂੰ ਸੂਟਾਂ ਦਾ ਵੀ ਲੱਗਾ, ਥੋੜ੍ਹੇ ਫਸ ਕੇ ਜਿਹੇ ਆ ਰਹੇ ਸੀ।
ਤੇ ਮੈਨੂੰ ਇਹ ਲੱਗ ਰਿਹਾ ਸੀਗਾ, ਦੇਖੀ ਵੀ ਹਜੇ ਤਾਂ ਸਰਦੀ ਪੂਰੀ ਆਈ ਨਹੀਂ, ਅਸੀਂ ਤਾਂ ਹਾਲੇ ਪੰਜੀਰੀ ਵੀ ਸ਼ੁਰੂ ਨਹੀਂ ਕੀਤੀ ਖਾਣੀ। ਮਤਲਬ ਸਿੰਪਲ ਹਾਲੇ ਪਿੰਨੀਆਂ ਜਿਹੀਆਂ ਬਣਾਈਆਂ ਸੀਗੀਆਂ ਚਨੇ ਵਗੈਰਾ ਦੀਆਂ, ਜਿੱਦਾਂ ਆਪਾਂ ਉਹ ਖੁਸ਼ਕ ਜਿਹੀਆਂ ਬਣਾ ਲੈਂਦੇ ਹਾਂ ਥੋੜ੍ਹਾ ਜਿਹਾ ਘਿਓ ਪਾ ਕੇ, ਹਾਲੇ ਤਾਂ ਮੈਂ ਕਿਹਾ ਉਹੀ ਬਣਾਈਆਂ ਹੋਈਆਂ ਸੀਗੀਆਂ। ਅਤੇ ਜ਼ਿਆਦਾ ਆਇਲੀ ਹੈ ਨਾ, ਡਰਾਈ ਫਰੂਟ ਵਗੈਰਾ ਹੈ ਨਾ, ਜਾਂ ਖੋਏ ਦੀਆਂ ਪਿੰਨੀਆਂ ਤਾਂ ਹਜੇ ਖਾਣੀਆਂ ਹੈਗੀਆਂ। ਮੇਰੇ ਤੋਂ ਰਿਹਾ ਨਹੀਂ ਜਾਂਦਾ ਉਹ ਖਾਧੇ ਬਿਨਾਂ, ਕਿਉਂਕਿ ਸ਼ੁਰੂ ਤੋਂ ਬਚਪਨ ਤੋਂ ਹੀ ਆਦਤ ਪਈ ਆ ਨਾ ਵੀ ਸਾਰੀ ਸਰਦੀ ਪਹਿਲਾਂ ਪਨੀਰੀ ਬਣਾਉਂਦੇ ਹਾਂ, ਫਿਰ ਜ਼ਿਆਦਾ ਸਰਦੀ ਹੋ ਜਾਂਦੀ ਹੈਗੀ ਆ ਹੈ ਨਾ, ਅਤੇ ਆਪਾਂ ਖੋਏ ਵਾਲੀਆਂ ਪਿੰਨੀਆਂ ਬਣਾਉਂਦੇ ਹਾਂ। ਅਤੇ ਇਸ ਤੋਂ ਬਾਅਦ ਹੁਣ ਤਾਂ ਗਜਰੇਲਾ ਤਾਂ ਸਮਾਂ ਦੀ ਮੈਂ ਬਹੁਤ ਘੱਟ ਕਰਤਾ, ਕਿਉਂਕਿ ਉਹ 'ਚ ਜ਼ਿਆਦਾ ਮਿੱਠਾ ਹੁੰਦਾ ਹੈ ਨਾ। ਅਤੇ ਹਾਲੇ ਤਾਂ ਮੈਂ ਸੋਚਿਆ ਸੀ ਵੀ ਉਹ ਖਾਣਾ ਹੈ ਨਾ, ਮੇਰਾ ਤਾਂ ਢਿੱਡ ਪਹਿਲਾਂ ਹੀ ਬਾਹਰ ਆ ਗਿਆ ਹੈਗਾ। ਚਲੋ ਹੁਣ ਕੋਸ਼ਿਸ਼ ਕਰਦੇ ਹਾਂ ਥੋੜ੍ਹੇ ਦਿਨਾਂ 'ਚ, ਪੰਦਰਾਂ ਕੁ ਦਿਨਾਂ 'ਚ ਘਟਾਉਣ ਦੀ, ਕਿਉਂਕਿ ਹਾਲੇ ਨਾ ਗਰਮੀ ਹੁੰਦੀ ਹੈ ਦੁਪਹਿਰੇ ਵੀ, ਸੁਬਾਹ ਸ਼ਾਮ ਦੀ ਠੰਡ ਹੁੰਦੀ ਹੈਗੀ ਅਤੇ ਹਾਲੇ ਖਾਧਾ ਵੀ ਨਹੀਂ ਜਾਂਦਾ ਇੰਨਾ ਕੁਛ ਹੈ ਨਾ। ਅਤੇ ਠੰਡ ਦੇ ਵਿੱਚ ਤਾਂ ਫਿਰ ਤੁਹਾਨੂੰ ਪਤਾ ਵੀ ਦੋ ਦੋ ਟਾਈਮ ਖਾਧਾ ਹੀ ਜਾਂਦਾ ਹੈ ਨਾ, ਜਿਹੜਾ ਕੁਛ ਆਪਾਂ ਬਣਾਇਆ ਹੁੰਦਾ। ਅਤੇ ਚਲੋ ਉਹ ਵੀ ਇੰਜੋਏ ਕਰਨਾ ਹੀ ਹੁੰਦਾ ਹੈ ਨਾ ਸਰਦੀ ਦੇ ਵਿੱਚ। ਗਰਮੀਆਂ 'ਚ ਤਾਂ ਨਾ ਫੈਟ ਆਪਣੇ ਆਪ ਵੀ ਘੱਟ ਜਾਂਦੀ ਹੈਗੀ ਆ, ਪਾਣੀ ਵਗੈਰਾ ਜ਼ਿਆਦਾ ਪੀਂਦੇ ਰਹਿੰਦੇ ਹਾਂ ਹੈ ਨਾ, ਬਾਕੀ ਨਿੰਬੂ ਪਾਣੀ ਵਗੈਰਾ ਹੋ ਜਾਂਦਾ ਹੈਗਾ ਅਤੇ ਖਾਧਾ ਵੀ ਘੱਟ ਜਾਂਦਾ ਹੈਗਾ ਹੈ ਨਾ। ਤੇ ਲਓ ਜੀ, ਆਪਣੀ ਹੋ ਗਈ ਹੈਗੀ ਆ ਉੱਪਰੋਂ ਸਾਰੀ ਫਰਸ਼ ਕੰਪਲੀਟ। ਦੇਖੋ, ਇੱਥੇ ਤੱਕ ਇਹ ਘੋਲੀਆ ਜਿਹਾ ਪਾਤਾ ਹੈਗਾ ਹਨਾ, ਤੇ ਆ ਏਸੀ ਲਾ ਕੇ ਗਏ ਆ ਉੱਪਰੋਂ, ਪਰ ਹਾਲੇ ਆਪਾਂ ਝਾੜੂ ਬੋਕਰ ਕੁਛ ਨਹੀਂ ਲਾਇਆ ਹੈਗਾ ਉਦਣ ਦਾ। ਤੇ ਏਸੀ ਜੇ ਫਿੱਟ ਕਰਕੇ ਗਏ ਸੀ, ਦੇਖ ਕਿੰਨਾ ਖਲਾਰਾ ਪਾ ਗਏ ਹਨਾ, ਟੇਪਾਂ ਟੋਪਾਂ ਖਿਲਾਰ ਗਏ ਹੈਗੇ ਹਨਾ, ਦੇਖੋ। ਤੇ ਇੱਥੋਂ ਇੱਥੋਂ ਤੱਕ ਸੀ ਹਨਾ, ਉਧਰਲਾ ਪੋਰਸ਼ਨ ਆਪਣਾ ਡਾਟਾਂ ਤੇ, ਇਸ ਕਰਕੇ ਉਧਰਲੀ ਛੱਤ ਜਿਹੜੀ ਆਪਣੀ ਵਧੀਆ ਪਈ ਆ।